ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਆਪ ਜੀ ਦੇ ਨਾਲ ਸਾਖੀ ਰੂਪ ਵਿੱਚ ਸਾਂਝ ਪਾ ਰਹੇ ਹਾਂ। ਸੋ ਆਓ ਉਸ ਲੜੀ ਨੂੰ ਅੱਗੇ ਤੋਰਦੇ ਹੋਏ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ ਜੀ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੀ ਸੋਭਾ ਚੌਹਾਂ ਕੁੰਟਾਂ ਵਿੱਚ ਹੋ ਰਹੀ ਸੀ ਤੇ ਹੁਣ ਵੀ ਹੋ ਰਹੀ ਆ। ਸਾਰੇ ਸੰਤ ਮਹਾਤਮਾ ਆਪ ਜੀ ਦਾ ਅਤੀ ਸਤਿਕਾਰ ਕਰਦੇ ਸਨ। ਇੰਜ ਹੀ ਇੱਕ ਵਾਰੀ ਡਾਕਟਰ ਚਾਹਲ ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਗਏ। ਗੁਰੂ ਰਾਮਦਾਸ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰੀ ਭਰੀ, ਕੀਰਤਨ ਸੁਣਿਆ ਅਤੇ ਬਾਹਰ ਪਰਕਰਮਾ ਵਿੱਚ ਆ ਗਏ। ਉਸ ਸਮੇਂ ਪਰਕਰਮਾ ਦੇ ਬਰਾਂਡਿਆਂ ਦੀ ਸੇਵਾ ਮਹਾਂਪੁਰਖ ਸੰਤ ਬਾਬਾ ਖੜਕ ਸਿੰਘ ਜੀ ਕਰਵਾ ਰਹੇ ਸਨ। ਤੇ ਜਿੱਥੇ ਅੱਜ ਕੱਲ੍ਹ ਦੇਗ ਦੀ ਸੇਵਾ ਹੁੰਦੀ ਹੈ, ਉਹਨਾਂ ਬਰਾਂਡਿਆਂ ਦਾ ਕੰਮ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਕਰ ਰਹੀਆਂ ਸਨ। ਤੇ ਇਹ ਪ੍ਰੀਤਵਾਨ ਸਿੱਖ ਡਾਕਟਰ ਚਾਹਲ ਵੀ ਟੋਕਰੀ ਲੈ ਕੇ ਸੰਗਤਾਂ ਦੇ ਨਾਲ ਸੇਵਾ ਕਰਨ ਲੱਗ ਪਿਆ। ਤੇ ਕੁਝ ਦੇਰ ਸੇਵਾ ਕਰਨ ਉਪਰੰਤ ਮਨ ਵਿੱਚ ਫੁਰਨਾ ਆਇਆ ਕਿ ਜਿਹੜੇ ਮਹਾਂਪੁਰਖ ਇਹ ਸੇਵਾ ਕਰਵਾ ਰਹੇ ਹਨ, ਬਾਬਾ ਖੜਕ ਸਿੰਘ ਜੀ, ਤੇ ਕਿਉਂ ਨਾ ਉਹਨਾਂ ਦੇ ਦਰਸ਼ਨਾਂ ਦਾ ਲਾਹਾ ਲਿਆ ਜਾਵੇ। ਤੇ ਡਾਕਟਰ ਚਾਹਲ ਨੇ ਉਸੇ ਵੇਲੇ ਟੋਕਰੀ ਇੱਕ ਪਾਸੇ ਰੱਖ ਦਿੱਤੀ ਤੇ ਸੋਚਣ ਲੱਗਾ ਕਿ ਮਹਾਂਪੁਰਖ ਕਿੱਥੇ ਬੈਠੇ ਹੋਣਗੇ ਤੇ ਕਿਸੇ ਨੂੰ ਪੁੱਛਿਆ ਜਾਵੇ, ਕਿਉਂਕਿ ਚਾਹਲ ਸਾਹਿਬ ਜੀ ਨੇ ਪਹਿਲੀ ਵਾਰ ਹੀ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਸਨ। ਇੱਧਰ ਉੱਧਰ ਵੇਖਦਿਆਂ ਡਾਕਟਰ ਚਾਹਲ ਨੇ ਤਿੰਨਾਂ ਸਿੰਘਾਂ ਨੂੰ ਵੇਖਿਆ ਜੋ ਟੋਕਰੀ ਦੇ ਕੋਲ ਬੈਠੇ ਸਨ।
ਕਿਉਂਕਿ ਕਾਰ ਸੇਵਾ ਵਾਲੇ ਮਹਾਂਪੁਰਖ ਟੋਕਰੀ ਜ਼ਰੂਰ ਲਾ ਕੇ ਰੱਖਦੇ ਹਨ ਮਾਇਆ ਲੋਕਾਂ ਦੀ, ਸੰਗਤਾਂ ਦੀ ਸੇਵਾ ਇਕੱਠੀ ਕਰਨ ਵਾਸਤੇ। ਤੇ ਇਹ ਜਿਹੜੇ ਤਿੰਨ ਸਿੰਘ ਬੈਠੇ ਸਨ, ਇਹ ਉਹ ਮਾਇਆ ਵਾਲੀ ਟੋਕਰੀ ਦੇ ਨਜ਼ਦੀਕ ਹੀ ਬੈਠੇ ਸਨ। ਤੇ ਡਾਕਟਰ ਚਾਹਲ ਝੱਕਦਾ ਝੱਕਦਾ ਇਹਨਾਂ ਦੇ ਕੋਲ ਚਲਾ ਗਿਆ ਤੇ ਇੱਕ ਸਿਆਣੀ ਉਮਰ ਦੇ ਬਜ਼ੁਰਗ ਨੂੰ ਬੇਨਤੀ ਕੀਤੀ ਕਿ ਮੈਂ ਬਾਬਾ ਖੜਕ ਸਿੰਘ ਜੀ ਹੋਣਾਂ ਦੇ ਦਰਸ਼ਨ ਕਰਨੇ ਹਨ। ਤੇ ਉਹ ਬਜ਼ੁਰਗ ਅੱਗੋਂ ਡਾਕਟਰ ਚਾਹਲ ਨੂੰ ਕਹਿਣ ਲੱਗਾ ਕਿ ਜੇ ਤੂੰ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨ ਕਰਕੇ ਨਹੀਂ ਪਤੀਜਿਆ, ਤੇ ਤੂੰ ਉਸ ਦੇ ਦਰਸ਼ਨ ਕਰਕੇ ਕੀ ਕਰਨੇ ਹਨ, ਭਾਵ ਬਾਬਾ ਖੜਕ ਸਿੰਘ ਜੀ ਦੇ। ਤੇ ਉਸ ਬਜ਼ੁਰਗ ਨੇ ਕੁਛ ਇਸ ਤਰ੍ਹਾਂ ਦੇ ਸ਼ਬਦ ਵੀ ਬਾਬਾ ਖੜਕ ਸਿੰਘ ਜੀ ਵਾਸਤੇ ਬੋਲੇ, ਜੋ ਕਹਿਣ ਕਥਨ ਤੋਂ ਬਾਹਰੇ ਸਨ, ਕਿਉਂਕਿ ਇਹ ਮਹਾਂਪੁਰਖ ਆਪ ਹੀ ਸਨ ਜੋ ਆਪਣੇ ਆਪ ਨੂੰ ਵਡਿਆ ਨਹੀਂ ਰਹੇ ਸਨ, ਸਗੋਂ ਗੁਰੂ ਘਰ ਦਾ ਕੂਕਰ ਆਖ ਰਹੇ ਸਨ। ਪਰ ਡਾਕਟਰ ਚਾਹਲ ਨੂੰ ਉਹਨਾਂ ਦਾ ਪਤਾ ਨਹੀਂ ਸੀ। ਤੇ ਜਦੋਂ ਡਾਕਟਰ ਚਾਹਲ ਨੂੰ ਉਸ ਬਜ਼ੁਰਗ ਨੇ ਇਹ ਸ਼ਬਦ ਕਹੇ ਬਾਬਾ ਖੜਕ ਸਿੰਘ ਜੀ ਬਾਰੇ, ਤਾਂ ਡਾਕਟਰ ਸਾਹਿਬ ਨੂੰ ਬੜਾ ਗੁੱਸਾ ਆਇਆ। ਕਹਿਣ ਲੱਗੇ ਕਿ ਮੈਂ ਬਾਬਾ ਜੀ ਬਾਰੇ ਪੁੱਛਿਆ ਹੈ, ਜੇ ਨਹੀਂ ਦੱਸਣਾ ਤਾਂ ਨਾ ਦੱਸੋ, ਪਰ ਇੰਜ ਸ਼ਬਦ ਉਹਨਾਂ ਮਹਾਂਪੁਰਖਾਂ ਦੇ ਬਾਰੇ ਨਾ ਬੋਲੋ। ਤਾਂ ਜਦੋਂ ਡਾਕਟਰ ਸਾਹਿਬ ਜੀ ਨੇ ਇਹ ਗੱਲ ਕਹੀ ਤਾਂ ਉਹ ਬਜ਼ੁਰਗ ਨੇ ਫਿਰ ਉਹੀ ਸ਼ਬਦ ਦੁਹਰਾਏ ਜੋ ਪਹਿਲੇ ਕਹੇ ਸਨ। ਤੇ ਇਸ ਵਾਰੀ ਡਾਕਟਰ ਚਾਹਲ ਨੂੰ ਹੋਰ ਗੁੱਸਾ ਆ ਗਿਆ ਤੇ ਉੱਠ ਕੇ ਖੜ੍ਹਾ ਹੋ ਗਿਆ ਤੇ ਉਸ ਬਜ਼ੁਰਗ ਨੂੰ ਕਹਿਣ ਲੱਗਾ, ਤੁਸੀਂ ਸਿਆਣੇ ਪੁਰਸ਼ ਹੋ, ਉਹਨਾਂ ਬਾਰੇ ਐਸੇ ਸ਼ਬਦ ਆਪ ਜੀ ਨੂੰ ਸ਼ੋਭਾ ਨਹੀਂ ਦਿੰਦੇ ਜੋ ਆਪ ਜੀ ਬੋਲ ਰਹੇ ਹੋ। ਇੰਨੇ ਚਿਰ ਨੂੰ ਉਹ ਤਿੰਨਾਂ ਦੇ ਵਿੱਚੋਂ ਇੱਕ ਸਿੰਘ ਹੋਰ ਬੋਲ ਪਿਆ ਤੇ ਕਹਿਣ ਲੱਗਾ, ਜੋ ਇਹ ਬਜ਼ੁਰਗ ਹਨ, ਜਿਨ੍ਹਾਂ ਨੂੰ ਤੁਸੀਂ ਪੁੱਛ ਰਹੇ ਹੋ, ਇਹੀ ਬਾਬਾ ਖੜਕ ਸਿੰਘ ਹਨ।
ਤੇ ਜਦੋਂ ਇਸ ਗੱਲ ਦਾ ਪਤਾ ਡਾਕਟਰ ਚਾਹਲ ਨੂੰ ਲੱਗਾ ਤਾਂ ਉਹ ਪੈਰੀਂ ਪੈ ਗਏ। ਨਤਮਸਤਕ ਹੁੰਦਿਆਂ ਹੀ ਵੈਰਾਗ ਛਾ ਗਿਆ। ਇੰਨੀ ਨਿਮਰਤਾ, ਇੰਨਾ ਤਿਆਗ। ਬਾਬਾ ਜੀ ਨੇ ਬੜਾ ਪਿਆਰ ਕੀਤਾ ਤੇ ਪੁੱਛਿਆ, ਕਿੱਥੋਂ ਆਏ ਹੋ? ਤਾਂ ਡਾਕਟਰ ਚਾਹਲ ਆਖਣ ਲੱਗਾ, ਅਸੀਂ ਬਟਾਲੇ ਤੋਂ ਆਏ ਹਾਂ ਤੇ ਮੈਂ ਘੁੰਮਣਾ ਵਾਲੇ ਮਹਾਂਪੁਰਖਾਂ ਦੀ ਸੰਗਤ ਕਰਦਾ ਹਾਂ। ਜਦੋਂ ਘੁੰਮਣਾ ਦਾ ਨਾਂ ਸੁਣਿਆ ਤਾਂ ਬਾਬਾ ਖੜਕ ਸਿੰਘ ਜੀ ਦੇ ਨੂਰੀ ਚਿਹਰੇ ਤੇ ਹੋਰ ਲਾਲੀ ਭਖਣ ਲੱਗੀ। ਤਾਂ ਬਚਨ ਕਰਨ ਲੱਗੇ, ਓਏ, ਤੂੰ ਸੰਤ ਬਾਬਾ ਹਜ਼ਾਰਾ ਸਿੰਘ ਦੇ ਘੁੰਮਣਾ ਤੋਂ ਆਇਆ, ਤੂੰ ਉਹਨਾਂ ਦੇ ਦਰਸ਼ਨ ਕੀਤੇ ਨੇ? ਤਾਂ ਡਾਕਟਰ ਚਾਹਲ ਆਖਣ ਲੱਗਾ, ਹਾਂਜੀ। ਤਾਂ ਬਾਬਾ ਖੜਕ ਸਿੰਘ ਜੀ ਫੇਰ ਕਹਿਣ ਲੱਗੇ, ਫਿਰ ਇਹਦੇ ਦਰਸ਼ਨ ਕਰਨ ਦੀ ਕੀ ਲੋੜ ਸੀ? ਤੂੰ ਰੱਬ ਰੂਪ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਆਇਆ। ਸੰਤ ਬਾਬਾ ਜੀ ਹਜ਼ਾਰਾ ਸਿੰਘ ਤਾਂ ਧੰਨਤਾ ਦੇ ਯੋਗ ਹਨ, ਪੂਜਣ ਯੋਗ ਹਨ। ਜਿਹੜੇ ਤੁਸੀਂ ਉਹਨਾਂ ਦੀ ਸੰਗਤ ਕਰਦੇ ਹੋ, ਦਰਸ਼ਨ ਕਰਦੇ ਹੋ, ਅਸੀਂ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਪ੍ਰਸੰਨ ਚਿੱਤ ਹੋ ਗਏ ਹਾਂ। ਜਾ, ਉਹਨਾਂ ਦੀ ਸੰਗਤ ਕਰਿਆ ਕਰ, ਜੇ ਕੁਝ ਲੈਣਾ ਈ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾ। ਉਹ ਬੜੀ ਮਹਾਨ ਆਤਮਾ ਹਨ। ਤੇ ਜਦੋਂ ਡਾਕਟਰ ਚਾਹਲ ਨੇ ਆਪਣੇ ਪਿਆਰੇ ਦੀ ਸੋਭਾ ਦੂਸਰੇ ਮਹਾਂਪੁਰਖਾਂ ਦੇ ਕੋਲੋਂ ਸੁਣੀ ਤਾਂ ਅੰਦਰ ਦਾ ਵੈਰਾਗ ਕੜ ਪਾੜ ਕੇ ਬਾਹਰ ਨਿਕਲ ਆਇਆ। ਜਦੋਂ ਤੁਹਾਡੇ ਪਿਆਰੇ ਦੀ, ਤੁਹਾਡੇ ਮਾਲਕ ਦੀ ਕੋਈ ਵਡਿਆਈ ਕਰੇ, ਸਿਫਤ ਕਰੇ, ਤਾਂ ਇਸ ਤੋਂ ਵੱਧ ਹੋਰ ਖੁਸ਼ੀ ਕਿਹੜੀ ਰਹਿ ਜਾਂਦੀ ਹੈ? ਧੰਨ ਹਨ ਬਾਬਾ ਜੀ ਤੇ ਧੰਨ ਉਹਨਾਂ ਦੀ ਕਮਾਈ ਤੇ ਧੰਨ ਹਨ ਮਹਾਂਪੁਰਖਾਂ ਨੂੰ ਪਛਾਣਨ ਵਾਲੇ। ਮਹਾਂਪੁਰਖਾਂ ਨੂੰ ਮਹਾਂਪੁਰਖ ਹੀ ਪਛਾਣ ਸਕਦੇ ਹਨ। ਜਿਸ ਤਰ੍ਹਾਂ ਗੁਰਬਾਣੀ ਦਾ ਵਾਕ ਹੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਅਸੀਂ ਮੂਰਖ ਉਹਨਾਂ ਨੂੰ ਕੀ ਜਾਣ ਸਕਦੇ ਹਾਂ? ਸੋ ਗੁਰੂ ਪਿਆਰਿਓ, ਆਓ ਅਸੀਂ ਵੀ ਉਹਨਾਂ ਮਹਾਂਪੁਰਖਾਂ ਦੇ, ਜਿਸ ਤਰ੍ਹਾਂ ਬਾਬਾ ਖੜਕ ਸਿੰਘ ਜੀ ਨੇ ਬਚਨ ਕੀਤੇ ਸਨ ਕਿ ਉਹਨਾਂ ਮਹਾਂਪੁਰਖਾਂ ਦੇ ਚਰਨਾਂ ਦੀ ਧੂੜ ਬਣ ਜਾਓ ਜੇ ਕੁਝ ਲੈਣਾ ਹੈ। ਸੋ ਆਓ ਆਪਾਂ ਵੀ ਮਹਾਂਪੁਰਖਾਂ ਦੇ ਬਚਨਾਂ ਤੇ ਚੱਲੀਏ, ਜਿਸ ਤਰ੍ਹਾਂ ਮਹਾਂਪੁਰਖ ਫਰਮਾਉਂਦੇ ਸਨ, ਕਿ ਮਲ ਭਖ ਖਾਣੇ ਦਾ ਤਿਆਗ ਕਰਨਾ ਹੈ, ਗੁਰੂ ਵਾਲੇ ਬਣਨਾ ਹੈ, ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਿਆ ਕਰਨਾ ਹੈ। ਸੋ ਇਹੀ ਉਹਨਾਂ ਦੇ ਚਰਨਾਂ ਦੀ ਪ੍ਰੀਤ ਸੱਚੀ ਹੋਵੇਗੀ, ਕਿਉਂਕਿ ਜੇ ਆਪਾਂ ਮਹਾਂਪੁਰਖਾਂ ਦੇ ਬਚਨਾਂ ਤੇ ਪਹਿਰਾ ਦੇਵਾਂਗੇ ਤਾਂ ਹੀ ਮਹਾਂਪੁਰਖ ਲੋਕ ਪਰਲੋਕ ਵਿੱਚ ਸਾਡੇ ਸਹਾਈ ਹੋਣਗੇ। ਸੋ ਗੁਰੂ ਪਿਆਰਿਓ, ਆਓ ਗੁਰੂ ਵਾਲੇ ਬਣੀਏ, ਨਾਮ ਜਪ ਕੇ, ਮਲ ਭਖ ਖਾਣੇ ਤਿਆਗ ਕਰਕੇ, ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਕਰ ਲਿਓ। ਸੋ ਬੋਲਦਿਆਂ ਚੱਲਦਿਆਂ ਹੋਈਆਂ ਅਨੇਕ ਭੁੱਲਾਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲਿਓ। ਸੋ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।